ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਭਾਰਤ ਸਰਕਾਰ ਦੇ ਜੋ ਨਮਾਇੰਦਗੀ ਕਰਨ ਜਾ ਰਹੇ ਆ ਪੀਜੀਵਾਰ ਨਰਿੰਦਰભાઈ ਮੋਦੀ ਜੀ ਦੇ ਜੋ ਉਹਨਾਂ ਨੇ ਉਪਕਾਰ ਸਾਡੇ ਵੀ ਕੀਤਾ ਸਮੁੱਚੇ ਪੰਜਾਬ ਦੇ ਕੀਤਾ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਕੀਤਾ ਕਿਉਂਕਿ ਜੋ ਕਿਹਾ ਉਹ ਉਹਨਾਂ ਨੇ ਕਰ ਦਿਖਾਇਆ ਜੋ ਦੇਸ਼ ਦੇ بڑے ਸੀਨੀਅਰ ਮੰਤਰੀ ਲੁਧਿਆਣਾ ਫੇਰੀ ਦੇ ਦੌਰਾਨ ਅਮਿਤ ਸ਼ਾਹ ਜੀ ਆਪਣਾ ਵਾਦਾ ਕਰਕੇ ਗਏ ਸੀ ਉਹਨਾਂ ਨੇ ਉਹ ਵਾਦਾ ਪੰਜਾਬੀਆਂ ਨਾਲ ਸਮੁੱਚੀ ਪੰਜਾਬ ਦੀ ਕਨਾਂਤ ਨਾਲ ਅੱਜ ਕੰਪਲੀਟ ਕਰਤਾ ਸਾਡੇ ਦੇਣ ਤੇ ਹੀ ਰੱਖੀ ਨਾ ਸਕੀ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਤੀਜੀ ਵਾਰ ਉਹਨਾਂ ਨੇ ਅੱਜ ਤੀਜੀ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੀ ਸਹੋਜ ਕੀਤੀ ਹੈ ਲੋਕਾਂ ਨੇ ਜਿਹੜਾ 10 ਸਾਲਾਂ ਦਾ ਕੰਮ ਦੇਖ ਕੇ ਨਰਿੰਦਰ ਮੋਦੀ ਜੀ ਨੂੰ ਇਸ ਵਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣਾਇਆ ਜੋ 10 ਸਾਲਾਂ ਦੇ ਵਿੱਚ ਕੰਮ ਦੀ ਰਫਤਾਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਈ ਹੈ ਉਹ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੋਇਆ ਜਿੱਥੇ ਇੱਕ ਪਾਸੇ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸੌਹ ਚੁੱਕੀ ਉੱਥੇ ਹੀ ਪਟਿਆਲਾ ਦੇ ਮਸ਼ਹੂਰ ਜੋੜੀਆਂ ਪੱਟੀਆਂ ਇਹ ਉਹੀ ਥਾਂ ਜਿੱਥੇ ਜਦੋਂ ਨਰਿੰਦਰ ਮੋਦੀ ਪਟਿਆਲਾ ਆਉਂਦੇ ਨੇ ਤਾਂ ਆਪਣੇ ਬਚਪਨ ਦਾ ਜ਼ਿਕਰ ਕਰਦੇ ਨੇ ਕਿ ਉਹ ਕਿਵੇਂ ਇੱਥੇ ਪਟਿਆਲੇ ਦੇ ਜੋੜੇ ਪੱਟੀਆਂ ਵਿੱਚ ਆਉਂਦੇ ਸਨ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਦੇ ਸਨ ਅੱਜ ਉਸ ਥਾਂ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਕਿ ਹੁਣ ਇੱਕ ਵਾਰ ਫਿਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਗਏ ਉਹਨਾਂ ਕਿਹਾ ਕਿ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੇ ਫਿਰ ਦੇਸ਼ ਤਰੱਕੀ ਦੀ ਰਾਵਾਂ ਤੁਰੇਗਾ ਇਸ ਦੇ ਨਾਲ ਹੀ ਦੂਜੇ ਪਾਸੇ ਹਿੰਦੂ ਤਾਕਤ ਦੇ ਮੁਖੀ ब्रह्मानंद गिरी जी ਵੱਲੋਂ ਸਾਭਕਾ ਮੁੱਖ ਮੰਤਰੀ ਬਿਆਨਤ ਸਿੰਘ ਦੇ ਪੁੱਤਰੇ ਰਵਨੀਤ ਸਿੰਘ ਬਿੱਟੂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਨ ਦੇ ਬਿਆਨਤ ਸਿੰਘ ਦੇ ਪੁੱਤ ਤੇ ਜਾ ਕੇ ਹਾਰ ਚੜਾਈ ਗਏ ਤੇ ਲੋਕਾਂ ਨੂੰ ਲੱਡੂ ਵੰਡੇ ਗਏ ਉਹਨਾਂ ਕਿਹਾ ਕਿ ਰਵਨੀਤ ਬਿੱਟੂ ਬੜੇ ਸਮਝਦਾਰ ਤੇ ਸੂਝਵਾਨ ਵਿਅਕਤੀ ਨੇ ਜਿਨ੍ਹਾਂ ਨੂੰ ਕੇਂਦਰ ਨੇ ਇੰਨਾ ਵੱਡਾ ਪਦ ਦੇ ਕੇ ਸਾਡੇ ਪੰਜਾਬ ਦਾ ਮਾਣ ਵਧਾਇਆ ਇਸ ਮੌਕੇ ਹਿੰਦੂ ਤਖਤ ਦੇ ਮੁਖੀ ਬ੍ਰਹਮਨੰਦ ਗਿਰੀ ਜੀ ਨੇ ਕਿਹਾ ਕਿ ਇਸ ਦੇ ਨਾਲ ਹੀ ਪੰਜਾਬ ਤਰੱਕੀਆਂ ਦੇ ਰਾਹ ਤੇ ਚੱਲੇਗਾ ਤੇ दस साल काम देख नरेंद्र मोदी जी इस बार तीसरी बार प्रधानमंत्री बनाया जो दस साल की रफ्तार पूरे हिंदुस्तान हुई है मशहूर होया ਚਾਹੇ ਕਿਸੇ ਨੇ ਬਾਹਰ ਜਾਣਾ ਹੈ ਚਾਹੇ ਭਾਰਤ ਤੋਂ ਬਾਹਰ ਜਿੰਨਾ ਹਿੰਦੁਸਤਾਨ ਦਾ ਨਾਮ ਹੋਇਆ ਹੈ ਅੱਜ ਤੱਕ 70 ਸਾਲਾਂ ਦੇ ਵਿੱਚ ਨਹੀਂ ਹੋਇਆ ਚਾਹੇ ਤੁਸੀਂ ਆਯੂਸ਼ਮਾਨ ਯੋਜਨਾ ਨੂੰ ਲੈ ਲੈ ਲਓ ਚਾਹੇ ਕਿਸੇ ਗਰੀਬ ਬੰਦੇ ਦਾ ਇਲਾਜ ਕਰਵਾਣਾ ਹੈ 5 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਹਮੇਸ਼ਾ ਫ੍ਰੀ ਜਿਹੜਾ ਆਪਾਂ ਗਰੀਬ ਬੰਦਾ ਕਰਾ ਨਹੀਂ ਸਕਦਾ ਸੀਗਾ ਹੋਰ ਵੀ ਐਸੇ ਜਿਹੜੇ ਕੰਮ ਨੇ 370 ਦੀ ਜਿਹੜੀ ਧਾਰਾ ਹੈ ਉਹ ਤੋੜੀ ਗਈ ਬਹੁਤ ਹਰ ਘਰ ਦੇ ਵਿੱਚ ਜੋ ਇਹ ਉਹ ਫ੍ਰੀ ਜਿਹੜੀ ਦਿੱਤੀ ਗਈ ਐਸੇ ਬਹੁਤ ਘੱਮ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ ਪ੍ਰਧਾਨ ਮੰਤਰੀ ਨੀਦੀ ਯੋਜਨਾ ਬਹੁਤ ਐਸੀ ਯੋਜਨਾ ਹੋ ਰਹੀਆਂ ਲੋਕਾਂ ਨੂੰ ਗਰੀਬ ਮਸ਼ਿਆਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਹ ਕਾਰਿਆ ਕੀਤੇ ਗਏ ਨੇ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਦੇਖੋ ਅੱਜ ਅਸੀਂ ਉੱਥੇ ਖੜੇ ਆ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋੜੀਆਂ ਵੱਟੀਆਂ ਦਾ ਜਿਹੜਾ ਪਟਿਆਲਾ ਰੈਲੀ ਦੇ ਵਿੱਚ ਆਏ ਸੀ ਤੇ ਆਪਣਾ ਨਾਮ ਲਿਖਤਾ ਸੀਗਾ ਸਾਡੇ ਜੋੜੀਆਂ ਵੱਟੀਆਂ ਨਿਵਾਸੀਾਂ ਲਈ ਇੱਕ ਖੁਸ਼ੀ ਦਾ ਪਲ ਹੈ ਤੇ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ ਅਸੀਂ ਅੱਜ ਵਰਕਰ ਜਿਹੜੇ ਉਰੇ ਇਕੱਠੇ ਹੋਏ ਆ ਉਹ ਅੱਜ ਉਰੇ ਲੱਡੂ ਵੰਡ ਰਹੇ ਨੇ ਖੁਸ਼ੀ ਮਨਾ ਰਹੇ ਨੇ ਸਾਰੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਅੱਗੇ ਵੀ ਜਿਹੜਾ ਹੈ ਕਾਰਿਆ ਮੋਦੀ ਜੀ ਦਾ ਹੁਣ ਮੋਦੀ ਜੀ ਨੇ ਜਿਵੇਂ ਗੱਲ ਕਿਹਾ ਕਿ ਮੈਂ ਬੜੇ ਸ਼ੋਕ ਕੇ ਕਹਿਣਾ ਕਿ ਮੈਂ ਅਗਲੇ 10 ਸਾਲ ਦਾ ਤੁਹਾਨੂੰ ਜਿਹੜਾ ਵਿਜ਼ਨ ਲੈ ਕੇ ਚੱਲ ਰਹੇ ਆ ਤੇ ਮੈਂ ਹੋਰ ਇਹ ਵੀ ਕਹਿਣਾ ਜਿਹੜੀ ਛੋਟੇ ਜਿਹੜੇ ਬੂਟੇ ਨੇ ਉਹ ਵੀ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਜੁੜਨ ਤੇ ਮੋਦੀ ਜੀ ਦੇ ਜਿਹੜੇ ਹੱਥ ਹੈ ਉਹ ਮਜ਼ਬੂਤ ਕਰਨ ਬੜਰੇ ਤੇ ਕਿਸਾਨ ਜਿਹੜੇ ਵੱਟ ਨਹੀਂ ਕੀ ਲੰਦਾ ਵੀ ਉਹਨਾਂ ਦਾ ਮਸਲਾ ਹੱਲ ਹੋਊਗਾ ਜਰੂਰ ਹੋਊਗਾ ਜੀ ਇਸ ਵਾਰ ਜਿਹੜਾ ਹੈਗਾ ਮਸਲਾ ਜਿਹੜਾ ਹੈਗਾ ਹੱਲ ਹੋਊਗਾ ਕਿਉਂਕਿ ਇਹ ਜਿਹੜੇ ਹੁਣ ਤੁਸੀਂ ਦੇਖੋ ਸਾਡਾ ਜਿਹੜਾ ਵੋਟ ਪਰਸੈਂਟੇਜ ਪੰਜਾਬ ਦੇ ਵਿੱਚ ਸੀਗਾ ਪਹਿਲਾਂ 6% ਸੀਗਾ ਜੇ ਕਿਸਾਨ ਸਾਡੇ ਵਿਰੋਧੀ ਹੁੰਦੇ ਤਾਂ ਜਿਹੜਾ ਸਾਡਾ ਲਗਭਗ ਜਿਹੜਾ ਵੋਟ ਪਰਸੈਂਟੇਜ ਹੈ 18% ਹੋ ਗਿਆ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸ਼ੇਅਰ ਹੈ 6 ਤੋਂ 18% ਹੋ ਗਿਆ ਤਿੰਨ ਗੁਣਾ ਹੋ ਗਿਆ ਇਹਦੇ ਵਿੱਚ ਜਦੋਂ ਵੀ ਇਹ ਦੇਖੋ ਨਾ ਜੀ ਪਿੰਡਾਂ ਦੀ ਵੀ ਵੋਟ ਹੈ ਸ਼ਹਿਰਾਂ ਦੀ ਵੀ ਵੋਟ ਹੈ ਲਗਭਗ ਕਈ ਜਗ੍ਹਾ ਅਸੀਂ ਦੂਸਰੇ ਸਥਾਨ ਤੇ ਰਹੇ ਹਾਂ ਕਈ ਜਗ੍ਹਾ ਅਸੀਂ ਤੀਸਰੇ ਸਥਾਨ ਤੇ ਰਹੇ ਹਾਂ ਪਰ ਅਕਾਲੀ ਦਲ ਤੋਂ ਅਸੀਂ ਜਿਹੜਾ ਹੈਗਾ ਬੈਟਰ ਪਰਫਾਰਮ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਮਸਲਾ ਹੈ ਉਹ ਬਹੁਤ ਹੀ ਜਲਦ ਹੱਲ ਹੋ ਜਾਊਗਾ ਦੇ ਵਿੱਚ ਕੋਈ ਮਸਲਾ ਨਹੀਂ ਰਹੂਗਾ ਤੇ ਦੇਖੋ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਮੰਤਰੀ ਲਿੱਤੇ ਗਏ ਨੇ ਬੜਾ ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਕੋਈ ਸੀਟ ਨਾ ਮਿਲਣ ਦੇ ਬਾਵਜੂਦ ਵੀ ਜਦੋਂ ਨਹੀਂ ਸਿੰਘ ਬਿੱਟੂ ਜੀ ਨੂੰ ਮੰਤਰੀ ਦਿੱਤਾ ਜੋ ਕਿ ਅਮਿਤ ਸ਼ਾਹ ਜੀ ਪਹਿਲਾਂ ਹੀ ਕਹਿ ਗਏ ਸੀਗੇ ਕਿ ਮੈਂ ਤੁਸੀਂ ਇਹਨਾਂ ਨੂੰ ਵਾਅਦਾ ਵਾਅਦਾ ਦਾ ਵਾਅਦਾ ਮੋਟਾ ਪੋਹਾ ਹਾਂ ਮੈਂ ਇਹਨਾਂ ਨੂੰ ਆਪਣੀ ਕੈਬਨਿਟ 'ਚ ਲੰਮਾਂਗਾ ਤਾਂ ਉਹਨਾਂ ਨੇ ਉਹੀ ਕੰਮ ਕੀਤਾ ਉਹ ਆਪਣਾ ਪ੍ਰੋਮਿਸ ਪੂਰਾ ਕਰਕੇ ਗਏ ਠੀਕ ਹੈ ਜੀ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਸਹੀ ਮਹੀਨੇ ਦੇ ਵਿੱਚ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਭਾਰਤ ਸਰਕਾਰ ਦੇ ਜੋ ਨਾਮਜ਼ਦਗੀ ਕਰਨ ਜਾ ਰਹੇ ਆ ਪੀਜੀਵਾਰ ਨਰਿੰਦਰ ਭਾਈ ਮੋਦੀ ਜੀ ਦੇ ਜੋ ਉਹਨਾਂ ਨੇ ਉਪਕਾਰ ਸਾਡੇ ਦੇ ਕੀਤਾ ਸਮੁੱਚੇ ਪੰਜਾਬ ਦੇ ਕੀਤਾ ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿਟੂ ਨਾਲ ਦੇ ਕੀਤਾ ਕਿਉਂਕਿ ਜੋ ਕਿਹਾ ਤੋਂ ਉਹਨਾਂ ਨੇ ਕਰ ਦਿਖਾਇਆ ਜੋ ਦੇਸ਼ ਦੇ بڑے ਸੀਨੀਅਰ ਮੰਤਰੀ ਲੁਧਿਆਣਾ ਫੇਰੀ ਦੇ ਦੌਰਾਨ ਅਮਿਤ ਸ਼ਾਹ ਜੀ ਆਪਣਾ ਵਾਅਦਾ ਕਰਕੇ ਗਏ ਸੀ ਉਹਨਾਂ ਨੇ ਉਹ ਵਾਅਦਾ ਪੰਜਾਬੀਆਂ ਨਾਲ ਸਮੁੱਚੇ ਪੰਜਾਬ ਦੀ ਕਾਣਤ ਨਾਲ ਅੱਜ ਕੰਪਲੀਟ ਕਰਤਾ ਉਹ ਆਪਣੇ ਵਾਅਦੇ ਦੇ ਖਰੇ ਉੱtre ਆ ਪ੍ਰਧਾਨ ਜੀ ਦੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਮੰਤਰੀ ਬਣਨ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ ਸਮੁੱਚੇ ਜਿਹੜੇ ਜਸਟਿਸ ਨੂੰ ਪਿਆਰ ਕਰਨ ਵਾਲੇ ਲੋਕ ਆ ਉਹਨਾਂ ਨੂੰ ਲੱਖ ਲੱਖ ਵਧਾਈਆਂ ਮਾਤਾ ਰਾਣੀ ਉਹਨਾਂ ਨੂੰ ਚੜ੍ਹਦੀ ਕਲਾ ਦੇ ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੀਜੇਪੀ ਪੰਜਾਬ ਦੀ ਕਮਾਂਡ ਹੈ ਪੰਜਾਬ ਸੰਭਾਲ ਕੇ ਸਨਾਤਨਾਂ ਤੇ ਹਿੰਦੂਆਂ ਦੀ ਰੱਖਿਆ ਕਰ ਸਕਣ ਤਾਂ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਮਨਜੀਤ ਬਿੱਟੂ ਵੱਡਾ ਚਿਹਰਾ ਹੋ ਸਕਦੇ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਅੱਜ ਕਦਮ ਚੱਕਿਆ ਹੈ ਭਾਰਤ ਸਰਕਾਰ ਨੇ ਵੀ ਉਹਦੇ ਵਿੱਚ ਕੋਈ ਸ਼ੱਕ ਰਹਿ ਗਿਆ ਸਰਦਾਰ ਰਵਨੀਤ ਸਿੰਘ ਬਿੱਟੂ ਜਿੰਦਾਬਾਦ ਪਾਰਟੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੋਈ ਵੀ ਸੂਟ ਜਿਹੜੀ ਨਹੀਂ ਲੱਗੀ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੈ ਇਤਿਹਾਸ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਇਕੱਲਿਆਂ ਇਲੈਕਸ਼ਨ ਲੜ ਕੇ ਜਿਹੜੇ ਭਾਈਚਾਰੇ ਜਿਹੜੇ ਸ਼ਰੀਕੇ ਨਾਲ ਇਲੈਕਸ਼ਨ ਲੜਦੇ ਸੀ ਉਹਨਾਂ ਨੂੰ ਪਛਾੜਦੇ ਹੋਏ ਤੇ ਜਿਹੜੀ ਅੰਕੜਿਆਂ ਦੀ ਗਣਵੱਤਾ ਹੈ ਉਹਨਾਂ ਤੋਂ ਕਈ ਗੁਣਾ ਅੱਗੇ ਲੰਘ ਗਈ। ਇਹ ਸਪਸ਼ਟ ਤੌਰ ਤੇ ਜਿਹੜਾ 2027 ਹੈ ਉਹ ਪੰਜਾਬ ਬੀਜੇਪੀ ਦੇ ਹਵਾਲੇ ਕਰਨ ਜਾ ਰਹੇ ਆ। ਉਹ ਇੱਕ ਮਿੱਠੀ ਜਿਹੜੀ ਆਵਾਜ਼ ਹੈ ਉਹ ਇਸ ਇਲੈਕਸ਼ਨਾਂ ਦੇ ਦੌਰਾਨ ਸੁਣਨ ਨੂੰ ਮਿਲਦੀ। ਤੁਸੀਂ ਸਨਾਤਨ ਜਿਹੜਾ Hindu ਤਖਤ ਹੈ ਉਸ ਦੇ ਉੱਤੇ ਬਰਾਜਮਾਨ ਉਹ ਅਸੀਂ ਗੱਲ ਕਰਨਾ ਚਾਹੁੰਦੇ ਕਿ ਬਹੁਤ ਸਾਰੇ ਜਿਹੜੇ ਸਨਾਤਨੀ ਹੈ ਉਹ ਬਹੁਤ ਸਾਰੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਯੋਧਿਆ ਵਾਸੀਆਂ ਨੂੰ ਬੜਾ ਭੰਡਦੇ ਹੋਏ ਨਜ਼ਰ ਆ ਰਹੇ ਆ। ਇਸ ਨੂੰ ਕਿਦਾਂ ਦੇਖਦੇ ਹੋ? ਦੇਖੋ ਜੋ ਕੁਦਰਤ ਨੇ ਬਣਾਇਆ ਘੜਿਆ ਉਹਨੇ ਭੱਜਣਾ ਵੀ ਹੈ ਤੇ ਪਰਮਾਤਮਾ ਦੇ ਅਸੂਲਾਂ ਤੇ ਕਾਨੂੰਨ ਦੇ ਖਿਲਾਫ ਮਨੁੱਖ ਨਹੀਂ ਜਾ ਸਕਦਾ ਉਹਨੇ ਜੋ ਸੋਚਿਆ ਉਹ ਸਾਡੇ ਤੋਂ ਕਈ ਹੁਣਾਂ ਬਿਹਤਰ ਸੋਚਿਆ ਜੋ ਸਾਡੇ ਉਹਨਾਂ ਭਰਾਵਾਂ ਨੇ ਵੀ ਫੈਸਲਾ ਲਿਆ ਯੋਧੇ ਵਾਲਿਆਂ ਨੇ ਲੱਗਦਾ ਸਹੀ ਲਿਆ ਹੁਣ ਅਗਲੀ ਵਾਰ ਜਦੋਂ 27 ਆਏਗੀ ਜਦ ਪਾਰਲੀਮੈਂਟ ਦਾ ਇਲੈਕਸ਼ਨ ਆਏਗਾ ਇਤੋਂ ਬਾਏ ਇਲੈਕਸ਼ਨ ਆਉਣਗੇ ਉਹਨਾਂ ਨੂੰ ਮਾਤਾ ਰਾਣੀ ਸ਼ਿਰਾਂਚੰਦਰ ਮਹਾਰਾਜ ਸਤਤ ਬਖਸ਼ਣ ਜੋ ਸਨਾਤਨ ਦੇ ਮੋਢਿਆਂ 'ਤੇ ਖੜਨਾ ਸੀ ਉਹਨਾਂ ਨੂੰ ਭੰਡੰਨ ਦੀ ਕਿਸੇ ਵੀ ਪ੍ਰਕਾਰ ਯੋਗ ਨਹੀਂ ਸਮਝਦੇ ਆਪਣੇ ਆਪ ਨੂੰ ਤੁਮ ਕੀ ਸ਼੍ਰੀ ਰਾਮ ਜੀ ਦੀ ਪ੍ਰਜਾ ਇੱਥੇ ਗੱਲ ਕਰਨ ਲਈ ਕੰਗਣਾ ਰਨਾਵਤਾਲਾ ਮਸਲਾ ਅੱਜਕੱਲ ਬਹੁਤ ਜ਼ਿਆਦਾ ਹਾਈਲਾਈਟਡ ਹੈ ਅਦੇ ਵਿੱਚ ਕਿਦਾਂ ਦੇਖਦੇ ਹਾਂ ਜਿਹੜਾ ਕੰਗਣਾ ਰਨਾਵਤਾਲਾ ਮਸਲਾ ਹੈ ਦੇਖੋ ਜੋ ਕੰਗਣਾ ਰਨਾਵਤ ਨੇ ਚੱਲਦੇ ਕਿਸਾਨੀ ਅੰਦੋਲਨ ਦੇ ਵਿੱਚ ਬਿਆਨ ਦਿੱਤਾ ਸੀ ਉਹਦੇ ਉੱਤੇ ਸਮੁੱਚੇ ਪੰਜਾਬੀ ਅਸੀਂ ਵੀ ਉਸ ਬਿਆਨ ਦੇ ਖਿਲਾਫ ਸੀ ਪਰ ਉਹਨੇ ਉਸ ਬਿਆਨ ਤੋਂ ਬਾਅਦ ਮਾਫੀ ਮੰਗੀ ਤੇ ਉਹ ਕਿਸਾਨੀ ਅੰਦੋਲਨ ਜਿਸ ਕੰਮ ਲਈ ਚੱਲਿਆ ਸੀ ਉਹ ਕਾਨੂੰਨ ਵਾਪਸ ਹੋ ਗਏ ਸੀ ਜਿਹੜਾ ਇਹ ਕੰਮ ਹੋਇਆ ਉਹਦੇ ਠੱਪੜ ਮਾਰਨ ਵਾਲਾ ਕੁਲਵਿੰਦਰ ਕੌਰ ਜੀ ਵੱਲੋਂ ਇਹ ਦੇਖੋ ਮੰਦਭਗਾ ਤੇ ਬਿਲਕੁਲ ਜਿਹੜੀ ਕਾਰਵਾਈ ਆ ਉਹ ਕੁਲਵਿੰਦਰ ਕੌਰ ਦੇ ਖਿਲਾਫ ਹੋਣੀ ਚਾਹੀਦੀ ਹੈ ਕਿਉਂਕਿ ਸਾਫ਼ ਤੌਰ ਤੇ ਗੱਲ ਹੈ ਵੀ ਮਨੁੱਖ ਆਪਣੇ ਆਪ ਨੂੰ ਵਰਦੀ ਧਾਰਕ ਇਨਸਾਨ ਦੇ ਕੋਲ ਜਾ ਕੇ ਸੁਰੱਖਿਅਤ ਮਹਿਸੂਸ ਕਰਦਾ ਹੈ ਇਹ ਸੁਰੱਖਿਆ ਫੋਰਸਾਂ ਦੇ ਰੂਟ ਦੇ ਵਿੱਚ ਜਿਹੜੀ ਵਰਦੀ ਹੈ ਇਹਨਾਂ ਲੋਕਾਂ ਨੂੰ ਮਿਲੀ ਹੈ ਕੋਈ ਵੀ ਨੌਕਰੀ ਕਰਦਾ ਪੁਲਿਸ ਵੀ ਫੌਜ ਵੀ ਅਰਧ ਆਰਮੀ ਦੀ ਉਹ ਲੋਕ ਵਰਦੀ ਧਾਰਕ ਕੋਲ ਮੈਨੇ ਤੇ ਮਨੁੱਖ ਜੋ ਸਟੇਟ ਦਾ ਜਾਂ ਦੇਸ਼ ਦਾ ਮਨੁੱਖ ਹੈ ਨਾਗਰਿਕ ਹੈ ਉਹਦੀ ਰੱਖਿਆ ਵਾਸਤੇ ਇਹ 에어ਪੋਰਟਾਂ ਜਿਹੜੀ ਚੀਜ਼ ਹੈ ਜਿੱਥੇ ਤੁਸੀਂ ਨਾ ਆਪਣਾ ਹਸਲਾ ਲੈ ਕੇ ਸਰਵਾਈਵ ਕਰ ਸਕਦੇ ਹੋ ਨਾ ਗਨਮੈਨ ਨਾਲ ਲੈ ਕੇ ਸਰਵਾਈਵ ਕਰ ਸਕਦੇ ਹੋ ਕਿਉਂਕਿ ਉਹ ਸੁਰੱਖਿਆ ਉਹਨਾਂ ਅਧਿਕਾਰੀਆਂ ਦੇ ਹੱਥ 'ਚ ਹੈ ਕੁਲਵਿੰਦਰ ਕੌਰ ਨਾਂ ਵਰਗਿਆਂ ਦੇ ਜਿਨ੍ਹਾਂ ਤੇ ਵਿਸ਼ਵਾਸ ਕਰਕੇ ਅਸੀਂ ਆਪਣਾ ਜਾਨ ਤੇ ਮਾਲ 에어ਪੋਰਟਾਂ ਹੀ ਦੂਜੇ ਦੇਸ਼ਾਂ 'ਚ ਦੂਜੀਆਂ ਸਟੇਟਾਂ 'ਚ ਸਰਵਾਈਵ ਹੁੰਨੇ ਆ ਪਰ ਇਹ ਦੇਖੋ ਮੰਦ ਭਗ ਹੈ ਜੇ ਉਹਨਾਂ ਨੇ ਕੋਈ ਅਜਿਹੀ ਕਾਰਵਾਈ ਕਰਨੀ ਸੀ ਕੋਈ ਬਦਲੇ ਵਾਲੀ ਗੱਲ ਕਰਨੀ ਸੀ ਤਾਂ ਉਹਨਾਂ ਨੂੰ ਸਿਵਲ ਕਰਕੇ ਕਰਨੀ ਚਾਹੀਦੀ ਸੀ ਘੱਟੋ ਘੱਟ ਜਿਹੜੀ ਦੇਸ਼ ਦੀ ਵਰਦੀ ਹੈ ਉਹਨੂੰ ਬਦਨਾਮ ਨਾ ਕਰਾਉਂਦੇ। ਧੰਨਵਾਦ ਜੀ।